ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ vlog ਦੀ। ਤੇ vlog ਆਪਾਂ ਅੱਜ ਕਾਫੀ ਦਿਨਾਂ ਬਾਅਦ ਉਹ ਸ਼ੂਟ ਕਰਨ ਲੱਗੇ ਹਾਂ, ਕਿਉਂਕਿ ਨਾ ਅਸੀਂ vlog ਤਾਂ ਬਣਾਇਆ ਸੀਗਾ ਉੱਦਣ ਵੀ ਡੇਲੀ ਉਹ ਜਿੱਦਾਂ ਪਾਉਂਦੇ ਹੀ ਆ ਉੱਦਾਂ, ਤੇ ਮੈਂ ਹਜੇ ਐਡਿਟ ਹੀ ਕਰਦੀ ਸੀਗੀ vlog ਨੂੰ, ਤੇ ਸਮਰ ਸੌਂ ਗਿਆ ਸੀਗਾ। ਤੇ ਸਮਰ ਨਾ 8 ਕੁ ਵਜੇ ਜਿੱਦਾਂ, ਇਹ ਹੈਗੀ ਗੱਲ ਜੀ 13 ਤਰੀਕ ਰਾਤ ਦੀ ਗੱਲ ਆ, ਇਹ ਨਾ ਸੌਂ ਗਿਆ, 8 ਕੁ ਵਜੇ ਸੌਂ ਗਿਆ ਸੀਗਾ। ਤਾਂ ਮੁੜ ਕੇ ਨਾ ਇਹਦਾ ਅੱਧੇ ਕੁ ਘੰਟੇ ਬਾਅਦ ਨਾ ਇਹਨੂੰ ਪਤਾ ਨਹੀਂ ਕੀ ਹੋ ਗਿਆ ਸੀ, ਇਹਦਾ ਸਾਹ ਰੁਕ ਗਿਆ ਸੀਗਾ ਸਮਰ ਦਾ। ਉਹ ਚੇਤੇ ਕਰਨ ਨੂੰ ਵੀ ਨਾ ਹੋਰ ਤਰ੍ਹਾਂ ਹੁੰਦੀ ਆ। ਤੇ ਇਹਦਾ ਸਾਹ ਰੁਕ ਗਿਆ ਸੀ, ਇਹਨੇ ਅੱਖਾਂ ਨਾ ਹੋਰ ਤਰ੍ਹਾਂ ਕਰ ਲਈਆਂ ਸੀ, ਇੱਦਾਂ ਤਾਂਹ ਨੂੰ ਹੀ ਦੇਖੀ ਜਾਂਦਾ ਸੀਗਾ। ਤੇ ਇਹਦੇ ਬੁੱਲ ਨੀਲੇ ਪੈ ਗਏ ਸੀ ਇੱਕਦਮ ਹੀ, ਜਿੱਦਾਂ ਮਤਲਬ ਸਾਨੂੰ ਸਮਝ ਹੀ ਨਹੀਂ ਲੱਗਦੀ ਸੀਗੀ ਅਸੀਂ ਕੀ ਕਰੀਏ। ਤਾਂ ਫਿਰ ਫਟਾਫਟ ਇਹਨੂੰ ਜਿੱਦਾਂ ਬਾਹਰ ਹਜੇ ਲੈ ਕੇ ਗਏ ਆ, ਨਿਕਲੇ ਆ, ਤਾਂ ਥੋੜ੍ਹਾ ਜਿਹਾ ਇਹਨੂੰ ਸਾਹ ਜਿਹਾ ਜਿੱਦਾਂ ਆਉਣ ਲੱਗ ਪਿਆ ਸੀਗਾ। ਤੇ ਫਿਰ ਇਹ ਕੁਛ ਬੋਲਦਾ ਨਹੀਂ ਸੀ, ਪਰ ਫਿਰ ਅਸੀਂ ਪਿੰਡ ਵਾਲੇ ਡਾਕਟਰ ਕੋਲ ਗਏ। ਉੱਥੇ ਜਾ ਕੇ ਜਿੱਦਾਂ ਇਹਨੂੰ ਥੋੜ੍ਹਾ ਜਿਹਾ ਇਹ ਠੀਕ ਹੋ ਗਿਆ, ਵੀ ਮਤਲਬ ਇਹ ਰੋਣ ਲੱਗ ਪਿਆ, ਬੋਲਣ ਲੱਗ ਪਿਆ ਜਿੱਦਾਂ। ਤੇ ਫਿਰ ਉਹ ਕਹਿੰਦੇ ਵੀ ਬੁਖਾਰ ਤਾਂ ਨਹੀਂ ਹੈਗਾ ਇਹਨੂੰ, ਉੱਦਾਂ ਉਹਨੇ ਬੁਖਾਰ ਬਖੂਰ ਚੈੱਕ ਕੀਤਾ ਵੀ ਸ਼ਾਇਦ ਬੁਖਾਰ ਕਰਕੇ ਨਾ ਇੱਦਾਂ ਹੋਇਆ ਹੋਵੇ। ਤੇ ਉਹ ਕਹਿੰਦੇ ਵੀ ਬੁਖਾਰ ਤਾਂ ਇਹਨੂੰ ਨਹੀਂ ਹੈਗਾ, ਵੀ ਤੁਸੀਂ ਫੇਰ ਵੀ ਬੱਚੇ ਵਾਲੇ ਡਾਕਟਰ ਨੂੰ ਹੈ ਨਾ ਦਿਖਾ ਲਓ। ਤੇ ਅਸੀਂ ਉੱਦਣ ਇੰਨੀ ਜ਼ਿਆਦਾ ਧੁੰਦ ਪਈ ਸੀ ਨਾ, ਬਹੁਤ ਜ਼ਿਆਦਾ, ਤੇ ਅਸੀਂ ਇਹਨਾਂ ਦੇ ਦੋਸਤ ਦੇ ਸੀਗੇ ਉਹ ਗੱਡੀ 'ਚ ਇਹਨੂੰ ਲੈ ਕੇ ਗਏ ਸਮਰ ਨੂੰ। ਤੇ ਸਾਨੂੰ ਜਿੱਥੇ ਅੱਧਾ ਘੰਟਾ ਲੱਗਣਾ ਸੀ ਪੌਣਾ, ਉੱਥੇ ਸਾਨੂੰ 1.5 ਘੰਟਾ ਲੱਗ ਗਿਆ ਪਹੁੰਚਣ ਨੂੰ hospital. ਤੇ ਫਿਰ ਉਹ ਕਹਿੰਦੇ ਵੀ ਇਹਦੇ ਖੂਨ ਦਾ ਜਿੱਦਾਂ ਜਿਹੜਾ ਦੌਰਾ ਉਹ ਰੁਕ ਗਿਆ ਸੀਗਾ, ਤੇ ਉੱਥੇ ਜਾ ਕੇ ਇਹਨੂੰ 104 ਬੁਖਾਰ ਹੋ ਗਿਆ ਸੀ। ਫਿਰ ਉਹਨਾਂ ਨੇ ਇਹਨੂੰ ਐਡਮਿਟ ਕਰ ਲਿਆ hospital 'ਚ। ਤੇ ਇੱਦਾਂ ਸਾਡੇ ਨਾਲ ਹੋਈ, ਫਿਰ 3-4 ਦਿਨ ਉੱਥੇ ਹੀ ਰਹੇ ਅਸੀਂ। ਤੇ ਹੁਣ ਇੱਦਾਂ ਇਹ ਠੀਕ ਆ, ਸੁੱਤਾ ਪਿਆ ਸੀਗਾ, ਉੱਠ ਗਿਆ ਆ। ਮੱਖੀਆਂ ਤੰਗ ਕਰੀ ਜਾਂਦੀਆਂ। ਆ ਜਾ ਪੁੱਤ, ਸ਼ੂ ਕਰਨਾ ਥੱਲੇ ਉਤਰ ਕੇ। ਉੱਠ ਗਿਆ ਸੀਗਾ। ਤੇ ਅਸੀਂ ਫਿਰ ਇੱਦਾਂ ਸਾਡਾ ਮਨ ਨਹੀਂ ਕੀਤਾ ਵੀ ਕੁਛ ਸਮਝ ਹੀ ਨਹੀਂ ਲੱਗਦੀ ਸੀ ਕੀ ਕਰੀਏ ਕੀ ਨਾ ਕਰੀਏ। ਤਾਂ ਇੰਨਾ ਜ਼ਿਆਦਾ ਮਨ ਹੈ ਨਾ ਖਰਾਬ ਆ, ਕੁਛ ਸਮਝ ਹੀ ਨਹੀਂ ਲੱਗਦੀ ਸੀਗੀ ਵੀ ਇਹ ਹੋ ਕੀ ਗਿਆ ਆ। ਇਹ ਬੜਾ ਸੋਹਣਾ ਸਾਰਾ ਦਿਨ ਖੇਡਦਾ ਰਿਹਾ ਵੀ ਜਾਣੀ ਕਿ ਨੋਰਮਲ ਸੀ ਐਨ, ਸੁੱਤਾ ਵੀ ਠੀਕ ਜਿੱਦਾਂ ਵੀ ਸਾਨੂੰ ਹੈ ਹੀ ਨਹੀਂ ਸੀਗਾ ਵੀ ਇਹਨੂੰ ਕੋਈ ਬੁਖਾਰ ਆ ਜਾਂ ਇੱਦਾਂ, ਇਹਨੂੰ ਕੁਛ ਨਹੀਂ, ਸਹੀ ਸੀ ਜਿੱਦਾਂ ਨੋਰਮਲ ਸੀ, ਸੌਂ ਗਿਆ ਏ। ਅੱਧੇ ਪੌਣੇ ਘੰਟੇ ਬਾਅਦ ਇਹਨੂੰ ਇੱਦਾਂ ਹੋ ਗਈ।
ਤੇ ਹੁਣ ਠੀਕ ਆ ਇਹ। ਤੇ ਹੁਣ ਇੱਦਾਂ ਆਪਾਂ ਰੋਜ਼ ਹੀ daily vlog ਬਣਾਇਆ ਕਰਾਂਗੇ। ਤੇ ਉੱਦਾਂ ਥੋੜ੍ਹੀਆਂ ਜਿਹੀਆਂ ਕਲਿੱਪਾਂ ਜਿੱਦਾਂ ਇਹ ਉੱਥੇ ਨਾ ਇਹਦੇ ਸੂਈ ਲੱਗੀ ਸੀਗੀ, ਡਰਿਪ ਜਦੋਂ ਲੱਗਦੀ ਸੀਗੀ ਤਾਂ ਉੱਥੇ ਜਦੋਂ ਇਹ ਉਲਟਾ ਉਲਟਾ ਕਰਦਾ ਸੀਗਾ ਤੇ ਉਹ ਵਿੱਚ ਵਿੱਚ ਅਸੀਂ ਮਾੜੀ ਮਾੜੀ ਵੀਡੀਓ ਬਣਾ ਲੈਂਦੇ ਸੀ, ਜ਼ਿਆਦਾ ਨਹੀਂ ਵੀ, ਕਿਉਂਕਿ ਸਾਡਾ ਇੱਦਾਂ ਦਿਲ ਹੀ ਨਹੀਂ ਕਰਦਾ ਸੀਗਾ ਵੀ ਅਸੀਂ vlog ਬਣਾਈਏ। ਤੇ ਉਹ ਮੈਂ ਵਿੱਚ ਇਹਦੇ ਐਡ ਕਰ ਦੂੰਗੀ। ਤੇ ਬਾਕੀ ਮੈਂ ਕਿਹਾ ਪਹਿਲਾਂ ਸਾਰਾ ਇੱਦਾਂ ਦੱਸ ਕੇ ਫਿਰ ਆਪਾਂ daily vlog ਬਣਾਇਆ ਕਰਾਂਗੇ। ਤੇ ਚਲੋ ਜੀ, ਤੁਸੀਂ ਜਾਨੂੰ ਉਹ ਥੋੜ੍ਹੀਆਂ ਜਿਹੀਆਂ ਦੇਖੋ ਕਲਿੱਪਾਂ। ਤੇ ਇਹ ਉਲਟਾ ਕਰਦਾ ਸੀ hospital 'ਚ। ਇਹ ਜਿੱਦਾਂ ਇੱਕ ਰਾਤ ਹੀ ਇਹ ਬਿਮਾਰ ਰਿਹਾ ਆ, ਮੁੜ ਕੇ ਨੋਰਮਲ ਹੋ ਗਿਆ ਸੀਗਾ। ਤੇ ਦੂਜੇ ਤੀਜੇ ਦਿਨ ਦੀਆਂ ਆ ਉਹ। ਆ ਹੁਣ ਦਵਾਈ ਲੈਣ ਗਿਆ ਸੀ, ਆ ਗੱਡੀ ਲੈ ਕੇ ਆਇਆ ਆ। ਨੇ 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 ਗੁੱਗੂ ਜਿਹਾ ਖੇਲਦਾ ਆ ਹੁਣ। ਇੱਧਰ ਦੇਖੋ, ਇੱਧਰ ਕਾਕੇ, ਉਹ ਕਾਕੇ, ਹਾਏ ਹਾਏ ਪੈਰ ਤੇਰੇ, ਹਾਏ ਹਾਏ ਕਿੰਨੇ ਗੰਦੇ, ਚੀ ਛੀ ਕਿੰਨੇ ਗੰਦੇ, ਛੀ। ਦੇ ਵਿੱਚ ਲਾਡੋ ਹੱਥ ਨਾ ਦੇ ਲਈ।
1 2 ਨਹੀਂ, 4 ਲੈਣੀ, 4 ਲੈਣੀ। ਕਿੰਨੇ ਲੈਣੇ ਆ? ਓਏ ਪਟਾਕਾ ਲੈ ਲਿਆ। 4 ਲੈਣਾ, 4 ਲੈਣਾ। ਐਪਲ ਖਾਣਾ? 1 ਦੀ ਐਪਲ, ਐਪਲ ਬਨਾਨਾ ਖਾਣਾ? ਬਨਾਨਾ।
ਹੱਥ ਦਿਖਾਓ ਆਪਣਾ, ਹੱਥ ਸੁੱਜ ਗਿਆ ਉਹਦੇ ਕਿੰਨਾ। ਨਾ ਹੱਥ ਲਾ, ਹੱਥ ਨਾ ਲਾਓ, ਨਾ ਹੱਥ ਲਾ, ਹੱਥ ਨਾ ਲਾਓ ਉਹਨੂੰ। ਕਿੱਦਾਂ ਹੱਥ ਸੁੱਜਿਆ ਹੋਇਆ। ਬਾਜ ਮਾਰ ਦੇ, ਬਾਜ ਕਰਕੇ ਬਾਹਰ ਕਰ ਬਾਹਰ।
ਉਹਦੇ ਮਾਰਦਾ ਤੇ।
ਓਏ, ਮੈਂ ਖਾਣਾ ਸੀਗਾ।
ਟੁੰਟੂ, ਮੇਰੇ ਪੁੱਤ ਨੂੰ ਕੀ ਹੋਇਆ ਜੀ? ਮੇਰੇ ਪੁੱਤ ਨੂੰ।
ਸੌਂ ਜਾ। ਮੂੰਹ ਸਾਲਾ ਕਿੱਦਾਂ ਕਰਦਾ।
ਪੈਨ ਦੇ ਟੀਕੇ ਦੇਖੋ।
ਸਮਰ ਨੇ ਮਾਰੇ ਉਹ ਰਾਤੀ। ਬਸ।
ਇਹਦੇ ਨਾ ਸੂਈ ਤਿੰਨ ਵਾਰ ਫੇਰ ਲੱਗੀ, ਤੀਜੀ ਵਾਰ ਲੱਗੀ ਇੱਧਰਲੇ। ਪਹਿਲਾਂ ਇੱਧਰ ਲੱਗੀ ਸੀ, ਫਿਰ ਉੱਧਰ ਲਾਈ, ਉੱਧਰ ਵੀ ਹਿੱਲ ਗਈ, ਇੱਧਰ ਲਾਈ, ਹੁਣ ਤਿੰਨ ਵਾਰ ਲੱਗੀ ਹੈ। ਦੋ ਚਾਰ।
ਨਹੀਂ ਆਉਂਦਾ ਠੀਕ ਆ। ਇਹਨੂੰ ਕਹਿ ਵੀ ਮਾਮੇ ਨੂੰ ਤਾਂ ਤੂੰ ਹੀ ਹੋਣਾ।
ਮਾਮੀ ਨੂੰ ਪੁੱਛ, ਤੈਨੂੰ ਪਤਾ ਵੀ ਹੈਗਾ ਕੁਛ?
ਕੱਟ। ਮੇਰੀ ਵੀ ਲਿਆ ਦੇ।
ਮੈਂ ਫੈਨ ਵਾਲਾ ਜਿਹੜਾ ਨੀ ਹੁੰਦਾ ਪੈਕਟ, ਉਹ ਤੇ ਬਹੁਤ ਸੋਹਣੀਆਂ ਪੱਕਦੀਆਂ।
ਅਸੀਂ ਰੋਟੀ ਪਕਾਈ ਦੇ।
ਹਾਂ।
ਚੱਲ ਬਸ ਬਸ, ਬਹੁਤੀ ਨਾ ਰੋਟੀ ਬਣਾ, ਬਸ ਇਹ
ਅੰਦਰ ਆ ਸੁੱਤੇ। ਨਾਨੀ, ਇੱਧਰ ਦੇਖੀਏ, ਫੋਟੋ ਖਿੱਚੀ।
ਆ ਦੇ, ਕਹਿੰਦੀ ਘੁੱਗੂ ਨੂੰ ਸੌਣ।
ਨਾਨੀ, ਇੱਧਰ। ਨਾਨੀ, ਮੇਰਾ ਬਸ ਆ ਗਿਆ।
ਜਾ ਮਾਮੀ ਤੋਂ ਪੁੱਛ ਕੇ ਕਿੰਨੇ ਸਕਿੰਟ ਦੀ ਬਣਾਉਣੀ।
ਮੰਮੀ, ਕਿੰਨੇ ਸਕਿੰਟ ਦੀ ਬਣਾਉਣੀ?
ਇਹ ਰਾਧਿਕਾ, ਇਹ ਰਾਧਿਕਾ।
2-3 ਮਿੰਟਾਂ ਦੀ ਬਸ।
ਸਮਰ ਦੀ ਵੀ ਬਣਾਉਣੀ।
ਕਹਿੰਦੇ ਸਮਰ ਦੀ ਵੀ ਬਣਾ ਲਈ।
ਇਹ ਹਾਕਾ ਮਾਰਦੀ ਭੈਣ ਜੀ ਤੈਨੂੰ।
ਲਿਖ ਦੇਣਾ ਜੋ ਵੀ ਬਣਾਉਣਾ ਹੋਇਆ, ਜੋ ਵੀ ਦੱਸਣਾ ਹੋਇਆ।
ਆਹੋ, ਵੀਡੀਓ ਦਾ
ਹਾਂ, ਵੀਡੀਓ ਬਣਾ।
ਹੱਥ ਮਾਰਦੀ।
ਮੈਂ ਕਿਹਾ ਮੋਰੇ ਬੋਲ ਕੇ ਦੱਸ ਦੇ ਵੀ ਮੈਂ ਤੇ ਰੋਟੀ ਪਕਾਉਣ ਲੱਗੇ ਆ ਮੱਕੀ ਦੀ।
ਹਾਂ।
ਇਹਨੇ ਕੁਛ ਨਹੀਂ ਬੋਲਿਆ, ਬਸ ਦੇਖਦਾ।
ਨਹੀਂ, ਉਹ ਤਾਂ ਮੈਂ ਚੱਲ ਬਾਅਦ ਚ ਵੀ ਬੋਲ ਸਕਦੀ ਆ।
ਅਸੀਂ ਪਹਿਲਾਂ ਮੂਲੀਆਂ ਵਾਲੇ ਪਰੌਂਠੇ ਪਕਾਏ।
ਪਹਿਲਾਂ ਮੂਲੀਆਂ ਵਾਲੇ ਪਰੌਂਠੇ ਬਣਾਏ ਸੀ, ਹੁਣ ਮੱਕੀ ਦੀਆਂ ਰੋਟੀਆਂ ਬਣਦੀਆਂ ਪਈਆਂ ਆ ਭੱਠੀ ਤੇ। ਆਹ ਸਾਡੇ ਭੈਣ ਆਏ ਹੋਏ ਆ, ਨਨਾਣ ਜੀ।
ਆ ਲੈ
ਇਹਨਾਂ ਨੂੰ ਲਾਇਆ ਅਸੀਂ ਰੋਟੀ ਬਣਾਉਣ।
ਮੱਖੀਆਂ ਕਹਿਣਾ
ਲਾ ਇੱਧਰ। ਬਹੁਤ ਹੀ ਪਹਿਲਾਂ ਸਾਦੀ ਲਿਆ।
ਆਹ ਸਮਰ ਖੇਡਣ ਲੱਗਾ ਆ।
ਉੱਚੀ ਬੋਲਿਆ ਕਰ ਜਰੀ।
ਨਹੀਂ।
ਜਾਈ ਨਾ ਓਏ।
ਮੈਂ ਕਿਹਾ ਬਾਹਰ ਪਕਾ ਲਈਆਂ।
ਚਲੋ ਚੱਲ।
ਪਕਾ ਲਈਆਂ ਅੱਗੇ ਤਾਂ ਬਣਾ ਲਈਆਂ।
ਹੁਣ ਮੇਰੀ ਵਾਰੀ ਆ ਗਈ ਬਣਾਉਣ ਦੀ। ਪਹਿਲਾਂ ਦੀਦੀ ਬਣਾਉਂਦੀ ਸੀ, ਉਹ ਚਲ ਗਏ ਆ।
ਹਾਂ, ਤੇ ਰੋਟੀਆਂ ਪਕਾਉਂਦੀ ਸੀ।
ਮੱਕੀ ਦੀਆਂ ਰੋਟੀਆਂ।
ਆ ਦੇ ਆ ਦੇ ਆ ਦੇ ਆ ਦੇਖ ਲੈ, ਦੇਖਿਆ ਨੱਠ ਗਿਆ ਕੰਨ।
ਓਏ, ਹੈਗਾ ਇਹ ਮਰੀਜ਼ ਕਿਸੇ ਪਾਸੇ?
ਯਾਰ ਆ ਦੇਖ ਲੈ, ਇਹ ਰਾਤੀ ਉੱਤਰ ਕੇ ਦੇ ਕਿੱਡੀ ਛੇਤੀ।